ਇਸ ਵੇਲੇ ਆਪਾਂ ਸੁਜਾਨਪੁਰ ਦੀ ਘਾਹ ਮੰਡੀ ਦੇ ਵਿੱਚ ਮੌਜੂਦ ਆ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਮੰਡੀ ਜਿਹੜੀ ਹੈ ਹਰ ਵੇਲੇ ਜਿਹੜੀ ਹੈ ਉਹ ਭਰੀ ਰਹਿੰਦੀ ਸੀ। ਕਾਫੀ ਸਮਾਨ ਜਿਹੜਾ ਇਸ ਲੋਕਾਂ ਵੱਲੋਂ, ਦੁਕਾਨਦਾਰਾਂ ਵੱਲੋਂ ਬਾਹਰ ਲਗਾਇਆ ਜਾਂਦਾ ਸੀਗਾ ਔਰ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਜ਼ਿਆਦਾ ਦਿੱਕਤ ਆਉਂਦੀ ਸੀਗੀ। ਪਰ ਹੁਣ ਤੁਹਾਨੂੰ ਇਹ ਬਾਜ਼ਾਰ ਜਿਹੜਾ ਬਿਲਕੁਲ ਖੁੱਲ੍ਹਾ ਲੱਗ ਰਿਹਾ, ਵੱਡਾ ਇੱਕ ਟਰੱਕ ਜਿਹੜਾ ਇਸ ਰੋਡ ਦੇ ਵਿੱਚੋਂ ਨਿਕਲ ਸਕਦਾ ਹੈ। ਇਸ ਦੀ ਵਜ੍ਹਾ ਜਿਹੜੀ ਆ, ਸੁਜਾਨਪੁਰ ਦੇ ਵਿੱਚ ਨਵੇਂ ਈਓ ਜਿਹੜੇ ਨੇ ਬਲਜੀਤ ਸਿੰਘ, ਉਹਨਾਂ ਨੇ ਜੁਆਇਨ ਕੀਤਾ ਕੁਝ ਦਿਨ ਪਹਿਲੇ ਹੀ। ਉਹਨਾਂ ਉਹਨਾਂ ਵੱਲੋਂ ਸਭ ਤੋਂ ਪਹਿਲਾਂ ਲੋਕਾਂ ਦੀ ਸਮੱਸਿਆ ਦਾ ਹੱਲ ਕੀਤਾ ਗਿਆ ਹੈ। ਅਸੀਂ ਵੀ ਇਸੇ ਜਗ੍ਹਾ ਤੋਂ ਨਿਕਲਦੇ ਸੀਗੇ, ਕਾਫੀ ਜ਼ਿਆਦਾ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਸਥਾਨਕ ਦੁਕਾਨਦਾਰ ਇੱਥੇ ਮੌਜੂਦ ਨਾਲ ਗੱਲਬਾਤ ਕਰਾਂਗੇ। ਕੱਲ੍ਹ ਈਓ ਸਾਹਿਬ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਉਹ ਸਹੀ ਹੈ ਜਾਂ ਗਲਤ?
ਉਹ ਹੈ ਠੀਕ ਹੈ, ਜੇ ਥੋੜਾ ਰਸਤਾ ਖੁੱਲ੍ਹਾ ਹੋਣਾ ਵੀ ਚਾਹੀਦਾ ਹੈਗਾ, ਉਹ ਜਿਹੜਾ ਜਰਾ ਖਲਾਰਾ ਨਹੀਂ ਹੋਣਾ ਚਾਹੀਦਾ।
ਖਲਾਰਾ ਕਾਫੀ ਸੀਗਾ ਨਾ ਪਹਿਲੇ?
ਪਹਿਲਾਂ ਬੜਾ ਕਾਫੀ ਆਏ, ਜਿਹੜੇ ਪਰਚੀ ਕੱਟਣੇ ਦਾ ਥੋੜਾ ਪੰਗਾ ਪਾ ਰਹੇ ਨੇ, ਰੋਜ਼ ਦੀ ਪਰਚੀ, ਮਹੀਨੇ ਮਹੀਨੇ ਪਰਚੀ ਦੇ ਰਹੇ ਆ।
ਪਹਿਲਾਂ ਲੋਕੀ ਪੈਦਲ ਵੀ ਨਹੀਂ ਹੁਣ ਪਰਚੀ ਕੀ ਕਹਿੰਦੇ, ਪਰਚੀ ਕੱਟਣੀ?
ਬਾਰ ਬਾਰ ਕਹਿੰਦੇ ਪਰਚੀ ਕੱਟਣੀ ਹੈ।
ਅੱਛਾ, ਪਰਚੀ ਪਹਿਲਾਂ ਨਹੀਂ ਕਟਾਉਂਦੀ?
ਨਹੀਂ, ਪਹਿਲਾਂ ਹਰ ਮਹੀਨੇ ਕਟਾਉਂਦੀ ਸੀ।
ਹੁਣ ਕੀ ਕਹਿੰਦੇ, ਰੋਜ਼ ਕੱਟਣੀ ਹੈ?
ਉਹ ਕਹਿੰਦੇ ਰੋਜ਼ ਹੀ ਪਤਾ ਨਹੀਂ ਦੱਸਦੇ।
ਚਲੋ, ਪਰਚੀ ਦਾ ਗੱਲ ਤੇ ਅਲੱਗ ਹੋ ਗਈ, ਪਰ ਇਹ ਦੱਸੋ ਕਿ ਜਿਹੜਾ ਹੁਣ ਰਸਤਾ ਖੁੱਲ੍ਹਾ ਹੋਇਆ ਹੈ ਨਾ, ਕੋਈ ਆਉਣ ਜਾਣ 'ਚ ਲੋਕਾਂ ਨੂੰ ਦਿੱਕਤ ਠੀਕ ਹੈ, ਠੀਕ ਹੈ।
ਰਸਤਾ ਖੁੱਲ੍ਹਾ ਹੋਣਾ ਚਾਹੀਦਾ ਹਾਂ, ਬਹੁਤ ਬਹੁਤੀ ਦਿੱਕਤ ਸੀ ਪਹਿਲਾਂ।
ਤੇ ਕੁਝ ਹੋਰ ਦੁਕਾਨਦਾਰ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅਹ, ਭ- ਅਹ ਭਾਜੀ, ਕੱਲ ਨਗਰ ਕੌਂਸਲ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਉਹ ਸਹੀ ਹੈ ਜਾਂ ਗਲਤ?
ਗੱਲ ਸਹੀ ਹੈ ਜੀ। ਵੈਸੇ ਨਾ ਸਾਰਾ ਵਾਰ ਇੱਕੋ ਜਿਹਾ ਕਾਨੂੰਨ ਹੋਣਾ ਚਾਹੀਦਾ ਵੀ ਅੱਜ ਚਾਰ ਪੰਜ ਦਿਨ ਲਾ ਕੇ ਮੁੜ ਕੇ ਉਹਨਾਂ ਨੇ ਖਾਂ ਪਛਾਂ ਲਾਉਣ ਲੱਗ ਪੈਣਾ, ਅੱਡੇ ਫਿਰ ਲੱਗ ਜਾਣਾ, ਫਿਰ ਜਾਮ ਹੋ ਜਾਣਾ।
ਈਓ ਸਾਹਿਬ ਦਾ ਕਹਿਣਾ ਹੈ ਕਿ ਮੈਂ ਜਦੋਂ ਤੱਕ ਇੱਥੇ ਜੁਆਇਨ ਕੀਤਾ ਹੈ, ਜਦੋਂ ਤੱਕ ਇੱਥੇ ਰਵਾਂਗਾ, ਰੋਜ਼ ਰੂਟੀਨ 'ਚ ਕੰਮ ਹੋਏਗਾ।
ਜੇ ਰੋਜ਼ ਹੋਏਗਾ ਨਾ ਫਿਰ ਠੀਕ ਆ, ਫਿਰ ਵਧੀਆ ਕੀਤਾ ਕੀਤਾ, ਠੀਕ ਆ।
ਹਾਂਜੀ ਭਾਜੀ, ਜਿਹੜਾ ਕੱਲ ਨਗਰ ਕੌਂਸਲ ਸੁਜਾਨਪੁਰ ਵੱਲੋਂ ਮੁਹਿੰਮ ਚਲਾਈ ਗਈ ਹੈਗੀ ਆ, ਉਹ ਕਿਸ ਤਰ੍ਹਾਂ ਲੱਗੀ ਤੁਹਾਨੂੰ?
ਬਹੁਤ ਵਧੀਆ ਲੱਗੀ ਹੈਗੀ ਆ। ਸ਼ਹਿਰ ਦਾ ਸੁਧਾਰ ਹੋਏਗਾ ਥੋੜਾ ਜਿਹਾ, ਰਸਤਾ ਮਤਲਬ ਕਿ ਰਹਿਣ ਹੋ ਗਿਆ, ਲੋਕਾਂ ਨੂੰ ਫੈਸਿਲਿਟੀਜ਼ ਮਿਲੇ ਕਰਦੀ ਹੈਗੀ ਹੈ। ਇਹ ਬਹੁਤ ਵਧੀਆ ਕੰਮ ਹੋਇਆ ਹੈਗਾ।
ਪਹਿਲਾਂ ਕੀ ਦਿੱਕਤਾਂ ਸੀਗੀਆਂ?
ਪਹਿਲੇ ਟ੍ਰੈਫਿਕ ਦੀ ਬੜੀ ਦਿੱਕਤ ਸੀ, ਸਮੱਸਿਆ ਬਹੁਤ ਜ਼ਿਆਦਾ ਸੀ, ਲੋਕੀ ਲੰਘਣ ਦੀ ਬੜੀ ਪ੍ਰੋਬਲਮ ਹੈਗੀ।
ਛੇ ਵਜੇ ਬਾਅਦ, ਛੇ ਵਜੇ ਬਾਅਦ।
ਸਥਾਨਕ ਦੁਕਾਨਦਾਰਾਂ ਨਾਲ ਆਪਾਂ ਗੱਲਬਾਤ ਕਰ ਰਹੇ ਸੀਗੇ, ਉਹਨਾਂ ਨੇ ਬੋਲਿਆ ਕਿ ਨਗਰ ਕੌਂਸਲ ਵੱਲੋਂ ਜਿਹੜਾ ਪ੍ਰਯਾਸ ਕੀਤਾ ਗਿਆ ਹੈ ਬਹੁਤ ਵਧੀਆ। ਉਹਨਾਂ ਦਾ ਕਹਿਣਾ ਕਿ ਲਗਾਤਾਰ ਇਹ ਮੁਹਿੰਮ ਚੱਲਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਨਾ ਹੋਵੇ। ਪਰ ਕਿਤੇ ਨਾ ਕਿਤੇ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੀ ਪਰਚੀ ਪਹਿਲਾਂ ਮਹੀਨੇ ਦੀ ਲੱਗਦੀ ਸੀਗੀ, ਹੁਣ ਡੇਲੀ ਪਰਚੀ ਲੱਗਣ ਦੀ ਗੱਲ ਜਿਹੜੀ ਸਾਹਮਣੇ ਆ ਰਹੀ ਹੈ। ਇਸ ਚੀਜ਼ ਦਾ ਵਿਰੋਧ ਵੀ ਜਿਹੜੇ ਰੇਹੜੀ ਵਾਲੇ ਕਰਦੇ ਹੋਏ ਨਜ਼ਰ ਆ ਰਹੇ ਨੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ। ਈਓ ਸੁਜਾਨਪੁਰ ਜਿਹੜੇ ਨਵਨਿਯੁਕਤ ਈਓ ਨੇ ਬਲਜੀਤ ਸਿੰਘ, ਉਹਨਾਂ ਨੇ ਸਾਨੂੰ ਜਾਣਕਾਰੀ ਵੀ ਦਿੱਤੀ ਹੈ। ਉਹਨਾਂ ਨੇ ਬੋਲਿਆ ਕਿ ਮੈਂ ਜਦੋਂ ਤੱਕ ਇੱਥੇ ਜੁਆਇਨ ਕੀਤਾ, ਜਦੋਂ ਤੱਕ ਇੱਥੇ ਰਵਾਂਗਾ, ਇਹ ਮੁਹਿੰਮ ਲਗਾਤਾਰ ਇੱਦਾਂ ਚੱਲਦੀ ਰਹੇਗੀ ਤੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਜੁਆਇਨ ਕੀਤਾ ਗਿਆ ਸੁਜਾਨਪੁਰ ਤੇ ਸੁਜਾਨਪੁਰ ਦੇ ਵਿੱਚ ਕਾਫੀ ਕਰਪਸ਼ਨ ਸੀਗੀ, ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਤੁਹਾਡੇ ਵੱਲੋਂ ਐਕਸ਼ਨ ਕੀਤਾ ਗਿਆ, ਗਾਂਹ ਤੋਂ ਕੀ ਐਕਟੀਵਿਟੀ ਰਹਿਣ ਵਾਲੀ?
ਬਿਲਕੁਲ ਜੀ, ਇਸ ਸੰਬੰਧ 'ਚ ਜਦੋਂ ਮੈਂ ਜੁਆਇਨ ਕੀਤਾ ਤਾਂ ਮੈਂ ਦੇਖਿਆ ਕਿ ਨਗਰ ਕੌਂਸਲ ਦੀ ਹਦੂਦ ਦੇ ਅੰਦਰ ਲੋਕਾਂ ਨੂੰ ਟਰੈਫਿਕ ਦੀ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਸੀ, ਕਿਉਂ ਕਿਉਂਕਿ ਜਿਹੜੇ ਲੋਕਲ ਦੁਕਾਨਦਾਰ ਹੈ ਇੱਥੇ, ਉਹਨਾਂ ਨੇ ਆਪਣਾ ਸਮਾਨ ਆਪਣੀਆਂ ਦੁਕਾਨਾਂ ਤੋਂ ਕਾਫੀ ਜ਼ਿਆਦਾ, ਜ਼ਿਆਦਾ ਨਹੀਂ, ਕਾਫੀ ਜ਼ਿਆਦਾ ਬਾਹਰ ਵਧਾ ਕੇ ਰੱਖਿਆ ਹੋਇਆ ਸੀਗਾ। ਜੇਕਰ ਕਿਸੇ ਨੇ ਕੋਈ ਇੱਕ ਫੁੱਟ ਦੀ ਜਗ੍ਹਾ ਹੁੰਦੀ ਹੈ ਤੇ ਉਹਨੇ ਪੰਜ ਪੰਜ ਛੇ ਛੇ ਫੁੱਟ ਜਗ੍ਹਾ ਅੱਗੇ ਵਧਾਈ ਸੀ, ਜਿਸ ਕਾਰਨ ਲੋਕਲ ਰਾਹਗੀਰਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ। ਉਸ ਸਬੰਧ ਨੂੰ ਧਿਆਨ 'ਚ ਰੱਖਦੇ ਹੋਏ ਸਾਰਿਆਂ ਨਾਲੋਂ ਪਹਿਲਾਂ ਮੇਰੇ ਵੱਲੋਂ ਸ਼ਹਿਰ ਦੇ ਵਿੱਚ ਪੂਰਾ ਹਫ਼ਤਾ ਅਸੀਂ ਮੁਨਾਦੀ ਕਰਵਾਈ ਸੀ। ਲੋਕਾਂ ਨੂੰ ਅਸੀਂ ਅਪੀਲ ਕੀਤੀ ਸੀ ਕਿ ਕਿਰਪਾ ਕਰਕੇ ਆਪੋ ਆਪਣਾ ਸਮਾਨ ਜਿਹੜਾ ਹੈ ਉਹ ਦੁਕਾਨਾਂ ਦੇ ਅੰਦਰ ਹੀ ਰੱਖਣ, ਬਾਹਰ ਨਾ ਕੱਢਣ, ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਸੰਬੰਧੀ ਅਪੀਲ ਦਾ ਵੀ ਬਹੁਤ ਜ਼ਿਆਦਾ ਅਸਰ ਹੋਇਆ, ਲੋਕਾਂ ਨੇ ਆਪੋ ਆਪਣਾ ਸਮਾਨ ਸਾਂਭ ਲਿਆ, ਪਰੰਤੂ ਫਿਰ ਵੀ ਜ਼ਿਆਦਾਤਰ ਦੁਕਾਨਦਾਰਾਂ ਵੱਲੋਂ ਸਮਾਨ ਆਪਣਾ ਬਾਹਰ ਹੀ ਰੱਖਿਆ ਗਿਆ ਸੀ। ਉਸ ਸੰਬੰਧੀ ਫਿਰ ਕੱਲ੍ਹ ਮੈਂ ਆਪਣੇ ਪੂਰੇ ਸਟਾਫ ਦੇ ਨਾਲ ਮੁਹਿੰਮ ਦਾ ਇੱਕ ਹਿੱਸਾ ਸ਼ੁਰੂ ਕਰਦੇ ਹੋਇਆ ਸੀ ਪੰਜ ਨੰਬਰ ਪੁਲ ਤੋਂ ਲੈ ਕੇ ਅਸੀਂ ਚਾਰ ਨੰਬਰ ਪੁਲ ਸ਼ੁਰੂ ਕੀਤਾ ਸੀ ਵਾਇਆ ਘਾਹ ਮੰਡੀ, ਤੇ ਦੁਕਾਨਦਾਰਾਂ ਨੂੰ ਜਿਨ੍ਹਾਂ ਨੂੰ ਅਸੀਂ ਪਹਿਲਾਂ ਅਪੀਲ ਕੀਤੀ ਹੋਈ ਸੀ, ਉਹਨਾਂ ਨੇ ਜਿਹੜਾ ਸਮਾਨ ਬਾਹਰ ਰੱਖਿਆ ਹੋਇਆ ਸੀਗਾ, ਉਹ ਸਮਾਨ ਫਿਰ ਅਸੀਂ ਉਹਨਾਂ ਦਾ ਜ਼ਬਤ ਕੀਤਾ ਜੀ। ਉਹਨਾਂ ਨੂੰ ਫਿਰ ਅਸੀਂ ਅਪੀਲ ਕੀਤੀ ਕਿ ਤੁਸੀਂ ਆਪੋ ਆਪਣਾ ਸਮਾਨ ਅੰਦਰ ਰੱਖੋ ਤਾਂ ਕਿ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਬੇਨਤੀ ਕਰਦਾ ਹੈ ਕਿ ਲੋਕ ਆਪ ਥੋੜ੍ਹਾ ਜਿਹਾ ਅਵੇਅਰ ਹੋਣ, ਜਿਹੜੇ ਦੁਕਾਨਦਾਰ ਜਾਂ ਦੂਜੇ ਸਮਾਨ ਬਾਹਰ ਰੱਖਦੇ ਉਹਨਾਂ ਨੂੰ ਆਪ ਵੀ ਕਹਿਣ। ਮੇਰੇ ਦੇਖਣ ਦੇ ਵਿੱਚ ਇਹ ਆਇਆ ਕਿ ਦੁਕਾਨਾਂ ਲੋਕਾਂ ਦੀਆਂ, ਖਾਸ ਕਰ ਸਬਜ਼ੀ ਵਾਲੀਆਂ ਦੁਕਾਨਾਂ, ਸਾਰੀਆਂ ਅੰਦਰੋਂ ਖਾਲੀ ਹੁੰਦੀਆਂ ਨੇ, ਬਿਲਕੁਲ ਟੋਟਲੀ ਦੁਕਾਨਾਂ। ਤੁਸੀਂ ਵੀ ਸ਼ਾਇਦ ਦੇਖਿਆ ਹੋਏ, ਦੁਕਾਨਾਂ ਬਿਲਕੁਲ ਖਾਲੀ ਨੇ ਤੇ ਸਮਾਨ ਉਹਨਾਂ ਨੇ ਸਾਰਾ ਬਾਹਰ ਲਗਾਇਆ ਹੁੰਦਾ। ਠੀਕ ਹੈ, ਸਬਜ਼ੀ ਦੀ ਵੀ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੁੰਦੀ, ਜਿੱਥੋਂ ਲੋਕਾਂ ਨੇ ਲੈਣੀ ਉਹ ਲੈਣੀ ਹੀ ਹੁੰਦੀ ਹੈ। ਇਹ ਬੜੀ ਵੱਡੀ ਸਮੱਸਿਆ ਇੱਕ ਸ਼ਹਿਰ ਦੇ ਵਿੱਚ, ਦੁਕਾਨਦਾਰਾਂ ਨੂੰ ਆਪ ਚਾਹੀਦਾ ਕਿ ਸਾਡਾ ਸਾਥ ਦੇਣ। ਇਸ ਸੰਬੰਧੀ ਅਸੀਂ ਸਮਾਨ ਵੀ ਜ਼ਬਤ ਕੀਤਾ। ਸਮਾਨ ਜ਼ਬਤ ਕਰਨ ਦੇ ਬਦਲੇ ਅਸੀਂ ਉਹਨਾਂ ਨੂੰ ਜੁਰਮਾਨਾ ਵੀ ਕੀਤਾ ਹੈਗਾ। ਫਿਰ ਅਸੀਂ ਇਹ ਮੁਹਿੰਮ, ਇਹ ਨਹੀਂ ਹੈਗਾ ਜਿੱਦਾਂ ਕੁਝ ਲੋਕਾਂ ਦੇ ਵਿਚਾਰ ਨੇ, ਮੈਂ ਸੁਣਨ ਚ ਆ ਰਿਹਾ ਅੱਜ ਲੋਕੀ ਕਹਿ ਰਹੇ ਨੇ, ਲਓ ਜੀ ਇਹ ਕਮੇਟੀ ਵਾਲਿਆਂ ਨੂੰ ਮਹੀਨੇ ਦੋ ਮਹੀਨੇ ਬਾਅਦ, ਛੇ ਮਹੀਨੇ ਬਾਅਦ, ਸਾਲ ਬਾਅਦ ਇਹ ਕੰਮ ਸ਼ੁਰੂ ਹੁੰਦਾ ਹੈ, ਇੱਕ ਦਿਨ ਦੇ ਵਿੱਚ ਇਹ ਕੰਮ ਖਤਮ ਹੋ ਜਾਂਦਾ। ਪਰੰਤੂ ਮੈਂ ਉਹਨਾਂ ਨੂੰ ਇਹ ਅਪੀਲ ਕਰਨੀ ਚਾਹਾਂਗਾ ਕਿ ਜਿੰਨੀ ਦੇਰ ਤੱਕ ਮੈਂ ਇੱਥੇ ਬਤੌਰ EO ਕੰਮ ਕਰ ਰਿਹਾ ਹੈਗਾ, ਉਨੀ ਦੇਰ ਤੱਕ ਅਸੀਂ ਲਗਾਤਾਰ ਇਹ ਮੁਹਿੰਮ ਜਾਰੀ ਰੱਖਾਂਗੇ। ਅਸੀਂ ਕੱਲ੍ਹ ਫੇਰ ਬਾਜ਼ਾਰ ਦੇ ਵਿੱਚ ਨਿਕਲਾਂਗੇ, ਜਿਨ੍ਹਾਂ ਲੋਕਾਂ ਵੱਲੋਂ ਸਮਾਨ ਫੇਰ ਬਾਹਰ ਲਗਾਇਆ ਗਿਆ ਉਹਨਾਂ ਦਾ ਸਮਾਨ ਅਸੀਂ ਪੱਕੇ ਤੌਰ ਤੇ ਜ਼ਬਤ ਕਰਾਂਗੇ, ਕਿਉਂਕਿ ਕੱਲ੍ਹ ਅਸੀਂ ਜਿਹੜਾ ਸਮਾਨ ਕੀਤਾ ਸੀ, ਕੁਛ ਅਸੀਂ ਚੇਤਾਵਨੀ ਦੇ ਕੇ, ਕੁਛ ਅਸੀਂ ਜੁਰਮਾਨੇ ਦੇ ਕੇ ਉਹਨਾਂ ਨੂੰ ਛੱਡ ਦਿੱਤਾ ਗਿਆ, ਪਰੰਤੂ ਹੁਣ ਜਿਹੜਾ ਸਮਾਨ ਮੈਂ ਜ਼ਬਤ ਕਰਾਂਗਾ ਉਹ ਮੈਂ ਸਮਾਨ ਨਹੀਂ ਛੱਡਾਂਗਾ।
ਜੀ, ਦੇਖਣ ਤੇ ਮਿਲਿਆ ਕਿ ਕੁਝ ਲੋਕਾਂ ਨੇ ਵਿਰੋਧ ਵੀ ਇਸ ਚੀਜ਼ ਦਾ ਕੀਤਾ ਹੈਗਾ।
ਹਾਂਜੀ, ਬਿਲਕੁਲ, ਬਹੁਤ ਲੋਕਾਂ ਦੁਆਰਾ ਸਾਡਾ ਵਿਰੋਧ ਵੀ ਕੀਤਾ ਗਿਆ। ਹੁਣ ਬੜੀ ਇੱਕ ਕਾਮਨ ਜਿਹੀ ਗੱਲ ਹੈ ਕਿ ਜਿਹੜੀ ਨਗਰ ਕੌਂਸਲ ਵੱਲੋਂ ਫੁੱਟਪਾਥ ਬਣਾਇਆ ਗਿਆ, ਫੁੱਟਪਾਥ ਆਮ ਲੋਕਾਂ ਦੇ ਚੱਲਣ ਵਾਸਤੇ ਹੁੰਦਾ, ਨਾ ਕਿ ਦੁਕਾਨਦਾਰਾਂ ਦੇ ਸਮਾਨ ਰੱਖਣ ਵਾਸਤੇ। ਇਹ ਸਾਰੇ ਜਾਣਦੇ ਨੇ, ਅਸੀਂ ਚੰਡੀਗੜ੍ਹ ਜਾਂਦੇ ਹਾਂ, ਅਸੀਂ ਫੁੱਟਪਾਥ ਦੇਖਦੇ ਹਾਂ, ਜੋ ਪੈਦਲ ਲੋਕੀ ਹੈ ਸਾਰੇ ਫੁੱਟਪਾਥ ਦੇ ਉੱਪਰ ਹੀ ਚੱਲਦੇ ਨੇ, ਕਿਉਂਕਿ ਜੇਕਰ ਉਹ ਸੜਕ ਤੇ ਚੱਲਣਗੇ ਤਾਂ ਕੋਈ ਨਾ ਕੋਈ ਦੁਰਘਟਨਾ ਹੋਣ ਦਾ ਚਾਂਸ ਰਹਿੰਦਾ। ਤੇ ਜੇਕਰ ਫੁੱਟਪਾਥ ਹੀ ਸਾਡੇ ਕਵਰ ਹੋਣਗੇ, ਸਾਰੇ ਲੋਕਾਂ ਨੇ ਸਮਾਨ ਰੱਖੇ ਦਾ ਫੁੱਟਪਾਥ ਤੇ, ਤੁਸੀਂ ਹੁਣ ਜਾ ਕੇ ਦੇਖ ਲਓ, ਸਾਰੇ ਲੋਕਾਂ ਨੇ ਫਿਰ ਆਪਣਾ ਸਾਰਾ ਸਮਾਨ ਫੁੱਟਪਾਥ ਤੇ ਰੱਖ ਲਿਆ। ਜੇ ਫੁੱਟਪਾਥ ਤੇ ਸਮਾਨ ਰੱਖਣਾ ਹੈ, ਉਹ ਫਿਰ ਉਹਨਾਂ ਦੀ ਜਗ੍ਹਾ ਹੋਗੀ, ਉਹ ਫੁੱਟਪਾਥ ਕਮੇਟੀ ਦਾ ਤੇ ਹੋਇਆ ਨਹੀਂ, ਜਿਸ ਕਾਰਨ ਲੋਕਾਂ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ। ਇਹ ਲੋਕਾਂ ਨੂੰ ਬਹੁਤ ਅਪੀਲ ਕੀਤੀ, ਕੱਲ੍ਹ ਵੀ ਕੀਤੀ, ਅੱਜ ਫਿਰ ਕੀਤੀ ਸੀ ਉਹਨਾਂ ਨੂੰ ਕਿ ਕਿਰਪਾ ਕਰਕੇ ਆਪਣਾ ਸਮਾਨ ਦੁਕਾਨ ਦੇ ਅੰਦਰ ਰੱਖੋ, ਨਾ ਕਿ ਫੁੱਟਪਾਥ ਤੇ। ਫੁੱਟਪਾਥ ਲੋਕਾਂ ਦੇ ਵਰਤਣ ਵਾਸਤੇ ਰਹਿਣ ਦਿਓ।